ਕਿਸਾਨ ਵੀਰੋ, KINGRA DAIRY FARM.
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਾਂ ਜਿਹੜੀ ਮੱਝ ਦੀ ਚੁਆਈ ਕਰਾਈ ਆ, ਉਹਦੇ ਬਾਰੇ ਤੁਸੀਂ ਦੱਸਿਓ ਮਾੜਾ ਜਿਹਾ।
ਹਾਂਜੀ, ਸਾਰੇ ਪਸ਼ੂ ਪਾਲਕ ਵੀਰਾਂ ਨੂੰ ਦੁਬਾਰੇ ਫੇਰ ਸਤਿ ਸ਼੍ਰੀ ਅਕਾਲ। ਆਹ ਵਾਲੀ ਜੋ ਮੱਝ ਆ, ਇਸ ਦੀ ਆਪਾਂ ਪਿਛਲੇ ਸਮੇਂ ਮੱਝ ਦੀ ਲਾਈਵ ਮਿਲਕਿੰਗ ਕਰਵਾਈ ਸੀ ਅ, ਘੱਟ ਤੋਂ ਘੱਟ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ। ਚਲੋ ਸਾਡੇ ਕੋਲ ਕੋਈ ਸਬੱਬ ਨਹੀਂ ਬਣਿਆ ਸਰਟੀਫਿਕੇਟ ਦੇਣੇ ਸੀ ਬਾਈ ਜੀ ਨੂੰ।
ਮੱਝ ਆ ਜੀ।
ਤੇ ਇਹਨਾਂ ਦੇ ਮਾਲਕ ਹੈਗਾ ਜੀ ਬਾਈ ਗੁਰਤੇਜ ਸਿੰਘ, ਤੇ ਇਹਨਾਂ ਦੇ ਬੇਟੇ ਦਾ ਨਾਂ ਜੋ ਕਿ ਵਿਦੇਸ਼ਾਂ ਦੀ ਧਰਤੀ ਯੂਕੇ ਵਿੱਚ ਆ, ਹਰਦੀਪ ਸਿੰਘ ਉਰਫ ਜੱਜਾ ਸਿੱਧੂ। ਜੱਜਾ ਸਿੱਧੂ ਨੂੰ ਤਾਂ ਪੂਰਾ ਇਲਾਕਾ ਹੀ ਜਾਣਦਾ, ਏਰੀਆ ਜਾਣਦਾ, ਕਈ ਸਟੇਟਾਂ ਜਾਣਦੀਆਂ, ਕਿਉਂਕਿ ਉਹਨਾਂ ਦਾ ਕੁੱਤਿਆਂ ਦਾ ਬਹੁਤ ਜ਼ਿਆਦਾ ਸੀਗਾ ਤਜਰਬਾ ਤੇ ਸ਼ੌਂਕ ਵੀ ਸੀ, ਤੇ ਮੱਝ ਵੀ ਮਤਲਬ ਉਹਨਾਂ ਦੀ ਤਿਆਰ ਕੀਤੀ ਹੋਈ ਮੱਝ ਆ।
ਜੀ
ਇਸ ਮੱਝ ਨੇ, ਕਰਮਾਂ ਵਾਲੀ ਨੇ, ਇੱਕੀ ਕਿਲੋ ਪਲੱਸ ਦੁੱਧ ਰਿਕਾਰਡ ਕਰਾਇਆ ਸੀ ਅ, ਘੱਟੋ ਘੱਟ ਦੋ ਢਾਈ ਮਹੀਨੇ ਦੀ ਸੂਈ ਨੇ।
ਠੀਕ ਹੈ ਜੀ।
ਪੀਕ ਲੈਵਲ ਤੇ ਤਾਂ ਇਹਦਾ ਦੁੱਧ ਹੋਰ ਵੀ ਬਹੁਤ ਵੱਧ ਸੀਗਾ। ਤੇ ਇਹ ਮੱਝ ਐਚ ਐਲ ਡੀ ਦੇ ਸੀਮਨ ਦੀ ਆ ਜੀ, ਇੱਕ ਆਪਣੇ ਟੀਕਾ ਭਰਿਆ ਵਾ ਸੀ। ਇਹਦੀ ਮਾਂ ਵੀ ਚੰਗੇ ਦੁੱਧ ਵਾਲੀ ਸੀ। ਇਹ ਐਚ ਐਲ ਡੀ ਦਾ ਸੀਮਨ ਆ ਜੋ ਹਿਸਾਰ ਯੂਨੀਵਰਸਿਟੀ ਦਾ।
ਬਾਈ, ਕੈਮਰਾ ਬੈਕ ਮਾਰ ਗਿਆ।
ਕੈਮਰਾ ਬੈਕ ਮਾਰ ਗਿਆ।
ਹੂੰ, ਖੜ ਗਿਆ ਚੱਲਦਾ ਚੱਲਦਾ ਤੇ ਉਹ ਜ਼ਿਆਦਾ ਤਾਂ ਨਹੀਂ ਭਰਿਆ ਵਾ?
ਹਾਂਜੀ। ਅੱਜ ਪਹੁੰਚੇ ਆ ਜੰਗੀਆਣਾ ਪਿੰਡ ਦੇ ਵਿੱਚ।
ਹੁਣ ਚੱਲੋ।
ਡਾਕਟਰ ਸਾਹਿਬ ਨੇ ਵੈਸੇ ਜਾਣਕਾਰੀ ਤਾਂ ਦੇ ਦਿੱਤੀ ਸਾਰੀ। ਇੱਕ ਵਾਰੀ ਆਪਾਂ ਬਾਈਆਂ ਤੋਂ ਵੀ ਐਡਰੈਸ ਪੁੱਛ ਲਈਏ। ਬਾਈ ਜੀ, ਆਪਣਾ ਐਡਰੈਸ ਦੱਸ ਦਿਓ।
ਹਾਂਜੀ ਡਾਕਟਰ ਸਾਹਿਬ।
ਆਪਣਾ ਐਡਰੈਸ ਦੱਸ ਦਿਓ।
ਚਲੋ ਬਾਈ ਨੂੰ ਬੁਲਾ ਲੈਂਦੇ।
ਆਪਣਾ ਐਡਰੈਸ, ਆਪਣਾ ਨਾਮ ਜੀ?
ਹਾਂਜੀ, ਨਾਮ?
ਗੁਰਤੇਜ ਸਿੰਘ।
ਪਿੰਡ?
ਜੰਗੀਆਣਾ ਜੀ।
ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਇਹਨਾਂ ਦੀ ਮੱਝ ਨੇ ਜਾਣੇ ਦੁੱਧ ਕੱਢਿਆ। ਡਾਕਟਰ ਸਾਹਿਬ, ਕਿੰਨਾ ਕਿਹਾ ਤੁਸੀਂ?
ਇੱਕੀ ਪਲੱਸ ਜੀ, ਇੱਕੀ ਕਿਲੋ ਤੋਂ ਉੱਪਰ ਸੀਗਾ ਜੀ।
ਇੱਕੀ ਤੋਂ ਉੱਪਰ ਆ ਮੱਝ ਨੇ ਦੁੱਧ ਕੱਢਿਆ। ਪਿਓਰ ਮੋਹਰਾ ਮੱਝ ਆ ਗਈ। ਤੇ ਬਾਕੀ ਬੱਚਾ ਕਿਹੜੇ ਸੀਮਨ ਦਾ ਜੀ ਇਹ?
ਇਹ ਸੂਰਵੀਰ ਆ ਜੀ, ਉਹ ਏ ਬੀ ਸੀ ਆਂਧਰਾ ਪ੍ਰਦੇਸ਼ ਵਾਲਿਆਂ ਕੋਲ ਸਾਹਨ ਆ ਜੀ, ਉੱ- ਉੱਚੀ ਰੁੜਕੀ ਵਾਲਿਆਂ ਕੋਲੋਂ ਗਿਆ।
ਹਾਂਜੀ।
ਅ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ।
ਹਾਂਜੀ।
ਸਭ ਤੋਂ ਮਹਿੰਗਾ ਪੰਜਾਬ ਚੋਂ ਵੇਚ ਕੇ ਗਿਆ ਸੀ। ਇਹਦਾ ਪਿਓ ਆ, ਇਹਦਾ ਜਿਹੜਾ ਪਿਓ ਆ ਸੂਰਵੀਰ, ਉਹਦੀ ਮਾਂ ਕ੍ਰਾਂਤੀ ਆ, ਜੋ ਪਿਛਲੇ ਸਮੇਂ ਆਪਣੇ ਇੱਥੇ ਆਨੰਦਪੁਰਾ ਪਿੰਡ ਸੀ, ਉਹ ਹੁਣ ਤਾਂ ਵਿਚਾਰੀ ਐਕਸਪਾਇਰ ਹੋ ਗਈ।
ਜੀ।
ਤੇ ਉਹ ਆਲ ਟਾਈਮ ਵਿਨਰ ਰਹੀ ਆ ਜੀ ਮੁਕਤਸਰ ਮੇਲੇ ਦੀ ਕਾਫੀ ਸਾਲ, ਤੇ ਉਹ ਇਹਦੀ ਦਾਦੀ ਆ ਜੀ। ਇਹ ਮੱਝ ਇਹਦੀ ਮਾਂ ਗਈ। ਇਹ ਐਚ ਐਲ ਡੀ ਦੇ ਹ- ਹਿਸਾਰ ਯੂਨੀਵਰਸਿਟੀ ਦੇ ਕਿਸੇ ਸੀਮਨ ਦੀ ਆ। ਹੁਣ ਪ੍ਰੋਪਰ ਤਾਂ ਮੇਰੇ ਨਾਂ ਯਾਦ ਨਹੀਂ, ਪਰ ਉਸ ਚੰਗੇ ਸੀਮਨ ਦੀ ਆ।
ਜੀ।
ਠੀਕ ਆ, ਥੋੜੀ ਜਿਹੀ ਇਹਨੂੰ ਪ੍ਰੋਬਲਮ ਆ ਗਈ ਸੀ ਇਸ ਕਰਕੇ, ਨਹੀਂ ਤਾਂ ਇਹ ਹੋਰ ਵੀ ਦੁੱਧ ਦੁ ਅੱਪ ਕਰਦੀ, ਤੇ ਜੋੜਾਂ ਦੀ ਜੁਆਇੰਟ ਪੇਨ ਹੋ ਗਈ ਸੀ। ਤੇ ਜਦੋਂ ਇਹ ਪੀਕ ਲੈਵਲ ਤੇ ਸੀ, ਉਦੋਂ ਤਾਂ ਇਹਦਾ ਚੌਵੀ ਚੌਵੀ ਕਿਲੋ ਤੋਂ ਵੀ ਦੁੱਧ ਵੱਧ ਸੀਗਾ ਜੀ। ਤੇ ਅੱਜ ਆਪਾਂ ਇਹਨੂੰ B F A ਜੋ ਸਾਡੀ ਸੰਸਥਾ ਗਈ, ਉਸ ਵੱਲੋਂ ਇਹਨਾਂ ਨੂੰ ਸਰਟੀਫਿਕੇਟ ਭੇਟ ਕਰਨ ਆਏ ਆ।
ਠੀਕ ਹੈ ਜੀ। ਹਾਂਜੀ ਜੀ।
ਤੇ ਸਰਟੀਫਿਕੇਟ ਹਰਦੀਪ ਸਿੰਘ ਉਰਫ ਜੱਜਾ ਸਿੱਧੂ, ਸੁਪੁੱਤਰ ਸਰਦਾਰ ਗੁਰਤੇਜ ਸਿੰਘ, ਪਿੰਡ ਜੰਗੀਆਣਾ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ।
ਹਾਂਜੀ, ਜੱਜਾ ਸਿੰਘ ਜੀ ਦੇ ਫਾਦਰ ਸਾਹਿਬ ਨੂੰ ਡਾਕਟਰ ਜਗਰਾਜ ਸਿੰਘ ਜੀ ਅਲਕੜਾ,
ਮੇਜਰ ਸਿੰਘ ਜੀ,
ਆ ਸੌਰੀ ਮੇਜਰ ਸਿੰਘ ਜੀ ਅਲਕੜਾ ਸਰਟੀਫਿਕੇਟ ਪ੍ਰਦਾਨ ਕਰਦੇ ਹੋਏ ਤੁਹਾਡੇ ਸਾਹਮਣੇ ਆ। ਨਾਲ ਇਹਨਾਂ ਦੇ ਬ੍ਰਦਰ ਖੜੇ ਆ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਸਾਰੇ ਵੀਰਾਂ ਨੂੰ ਵਧਾਈਆਂ ਜੀ, ਜਿੰਨੇ ਵੀ ਪਸ਼ੂ ਪਾਲਕ ਆ।
ਸਾਰੇ ਵੀਰਾਂ ਨੂੰ, ਸਾਡੇ ਵੀ।
ਉਮੀਦ ਕਰਦੇ ਹਾਂ ਸਾਰੇ ਵੀ ਇਸ ਤਰ੍ਹਾਂ ਦੇ ਪਸ਼ੂ ਪਾਲਣ ਤੇ ਆਪਾਂ ਚੁਆਈਆਂ ਕਰਾਈਏ।
ਹਾਂਜੀ।
ਤੇ ਆਪਣੀ B F A team ਵੱਲੋਂ ਇੱਕ ਉਪਰਾਲਾ ਜੀ ਵੀ ਜਿੰਨੇ ਵੀ ਪਸ਼ੂ ਦੁੱਧ ਚੰਗਾ ਕੱਢਣਗੇ, ਉਹਨਾਂ ਨੂੰ ਆਪਾਂ ਘਰ ਘਰ ਜਾ ਕੇ ਸਰਟੀਫਿਕੇਟ ਦੇਣੇ ਆ। ਇਹ ਸਰਟੀਫਿਕੇਟ ਇੱਕ ਜ਼ਿੰਮੇਵਾਰੀ ਆ ਜੀ। ਇਹ ਇੱਕ ਸਰਟੀਫਿਕੇਟ ਨਾਲ ਇੱਥੋਂ ਪਤਾ ਲੱਗਦਾ ਵੀ ਇਹਨਾਂ ਦੇ ਘਰੇ ਵੀ ਇਸ ਮੱਝ ਨੇ ਦੁੱਧ ਦਾ ਰਿਕਾਰਡ ਕਰਾਇਆ।
ਹਾਂਜੀ।
ਆਪਣੇ ਪਿੰਦੀ ਸਿੱਧੂ ਜੋ ਰੁਪਿੰਦਰ ਸਿੰਘ ਆ, ਉਹਨਾਂ ਦੇ ਸਾਈਨ ਆ, ਮੇਰੇ ਸਾਈਨ ਆ।
ਹਾਂਜੀ।
ਇਹ ਸਾਂਭਣ ਯੋਗ ਚੀਜ਼ ਆ ਜੀ।
ਠੀਕ ਹੈ ਜੀ। ਮੈਂ KINGRA DAIRY FARM ਸਰਦਾਰ ਸਰਜੀਤ ਸਿੰਘ ਜੀ ਕਿੰਗਰਾ ਸਾਹਿਬ।
ਹਾਂਜੀ, ਧੰਨਵਾਦ ਬਾਈ ਜੀ ਤੁਹਾਡੇ ਕਿੰਗਰਾ ਸਾਹਿਬ ਸਮਾਂ ਕੱਢਿਆ ਤੁਸੀਂ ਵੀ ਸਾਡੀ B F A team ਦੇ।
doctor major ਸਿੰਘ ਜੀ ਅਲਕੜਾ ਸਾਹਿਬ।
ਤੇ ਬਾਕੀ ਬਾਈ ਇੱਧਰ ਨਾਲ ਆਪਣੇ ਸਿੰਦਰਪਾਲ ਸ਼ਰਮਾ ਜੀ ਦਿਆਲਪੁਰਾ ਮਿਰਜ਼ ਤੋਂ ਪੀਪਲ ਅਰਪਣ ਵਾਲੇ, ਇਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਮਾਂ ਕੱਢਿਆ।
ਹਾਂਜੀ, ਬਹੁਤ ਬਹੁਤ ਦੁਬਾਰਾ ਫੇਰ ਇਹਨਾਂ ਦਾ ਧੰਨਵਾਦ, ਪੀਪਲ ਅਰਪਣ ਵਾਲਿਆਂ ਦਾ ਵੀ,
ਤੁਹਾਡਾ ਵੀ ਜੀ ਤੇ ਇਸ ਪਰਿਵਾਰ ਦਾ ਵੀ ਜਿਨ੍ਹਾਂ ਨੇ
ਸਾਰੇ ਪਰਿਵਾਰ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।